ਲੋਕ ਸਭਾ ਚੋਣਾਂ ਦੇ ਬਾਰੇ ਦਿਲਚਸਪ ਜਾਣਕਾਰੀ ਦੇ ਵਿੱਚ ਗੱਲ ਕਰਾਂਗੇ ਪੰਜਾਬ ਨੂੰ ਪੰਜ ਵਰ੍ਹਿਆਂ ਦੌਰਾਨ ਰੇਲਵੇ, ਸੜਕਾਂ ਤੇ ਪੁਲਾਂ ਲਈ ਮਿਲੀ ਰਾਸ਼ੀ ਦੇ ਵੇਰਵੇ ਵਿੱਚ। ਪੁਲਾਂ ਤੇ ਪੁਲੀਆਂ ਦਾ ਨਿਰਮਾਣ ਪੈਂਤੀ ਲੱਖ, ਪ੍ਰਵਾਨਿਤ ਕੰਮਾਂ ਦੀ ਗਿਣਤੀ ਗਿਆਰਾਂ, ਰੇਲਵੇ ਸਟੇਸ਼ਨਾਂ ਤੇ ਫੁੱਟ ਓਵਰ ਬ੍ਰਿਜਾਂ ਦਾ ਨਿਰਮਾਣ ਦੋ ਲੱਖ, ਪ੍ਰਵਾਨਿਤ ਕੰਮਾਂ ਦੀ ਗਿਣਤੀ ਪੰਜ, ਪੈਦਲ ਚੱਲਣ ਵਾਲੇ ਰਸਤਿਆਂ ਦਾ ਨਿਰਮਾਣ ਪੰਦਰਾਂ ਲੱਖ, ਪ੍ਰਵਾਨਿਤ ਕੰਮਾਂ ਦੀ ਗਿਣਤੀ ਛੇ, ਪਲੇਟਫਾਰਮਾਂ ਦਾ ਨਿਰਮਾਣ ਸੱਤਰ ਹਜ਼ਾਰ, ਪ੍ਰਵਾਨਿਤ ਕੰਮਾਂ ਦੀ ਗਿਣਤੀ ਇੱਕ, ਪੁਲਾਂ ਹੇਠਾਂ ਸੜਕਾਂ ਦਾ ਨਿਰਮਾਣ ਪੰਜ ਲੱਖ, ਪ੍ਰਵਾਨਿਤ ਕੰਮਾਂ ਦੀ ਗਿਣਤੀ ਦੋ, ਸੜਕਾਂ, ਪਹੁੰਚ ਸੜਕਾਂ, ਲਿੰਕ ਸੜਕਾਂ ਤੇ ਪੈਦਲ ਰਸਤਿਆਂ ਦਾ ਨਿਰਮਾਣ ਪੈਂਤੀ ਕਰੋੜ ਇਕਤਾਲੀ ਲੱਖ, ਪ੍ਰਵਾਨਿਤ ਕੰਮਾਂ ਦੀ ਗਿਣਤੀ ਬਾਰਾਂ ਸੌ ਛੱਬੀ, ਓਵਰ ਬ੍ਰਿਜ ਤੇ ਸੜਕਾਂ ਲਈ ਪੌੜੀਆਂ ਦਾ ਨਿਰਮਾਣ ਪੰਜ ਲੱਖ, ਪ੍ਰਵਾਨਿਤ ਕੰਮਾਂ ਦੀ ਗਿਣਤੀ ਤਿੰਨ, ਹੋਰ ਸਕੀਮਾਂ ਇੱਕ ਕਰੋੜ ਪੰਦਰਾਂ ਲੱਖ, ਪ੍ਰਵਾਨਿਤ ਕੰਮਾਂ ਦੀ ਗਿਣਤੀ ਬਾਈ, ਯਾਤਰੀਆਂ ਲਈ ਬਿਜਲੀ ਪੌੜੀਆਂ ਦਾ ਨਿਰਮਾਣ ਤੇਰਾਂ ਲੱਖ, ਪ੍ਰਵਾਨਿਤ ਕੰਮਾਂ ਦੀ ਗਿਣਤੀ ਇੱਕ। ਸੀਟਾਂ ਅਤੇ ਵੋਟ ਪ੍ਰਤੀਸ਼ਤ ਦੇ ਵਿੱਚ ਗੱਲ ਕਰਦੇ ਹਾਂ ਤ੍ਰਿਪੁਰਾ ਦੀ, ਤਾਂ ਕੁੱਲ ਮਤਦਾਨ ਹੋਇਆ ਵੀਹ ਲੱਖ ਛਿਆਲੀ, ਕੁੱਲ ਮਤਦਾਤਾ ਤੇਈ ਲੱਖ ਅਠਾਸੀ ਹਜ਼ਾਰ ਅੱਠ ਸੌ ਬਾਈ। ਹੁਣ ਗੱਲ ਕਰਦੇ ਹਾਂ ਵੱਖ-ਵੱਖ ਪਾਰਟੀਆਂ ਵੱਲੋਂ ਜਿੱਤੀਆਂ ਸੀਟਾਂ ਦੀ, ਤਾਂ ਸੀ ਪੀ I am ਵੱਲੋਂ ਦੋ ਸੀਟਾਂ ਜਿੱਤੀਆਂ ਗਈਆਂ, ਕਾਂਗਰਸ ਸਿਫਰ, ਬੀਜੇਪੀ ਸਿਫਰ, ਆਜ਼ਾਦ ਸਿਫਰ। ਗੱਲ ਕਰਦੇ ਹਾਂ ਵੋਟ ਪ੍ਰਤੀਸ਼ਤ ਦੀ, ਤਾਂ ਸੀ ਪੀ I am ਚੌਂਹਠ ਇਸ਼ਾਰੀਆ ਸਤੱਤਰ ਫੀਸਦੀ, ਕਾਂਗਰਸ ਪੰਦਰਾਂ ਇਸ਼ਾਰੀਆ ਅਠੱਤੀ ਫੀਸਦੀ, ਬੀਜੇਪੀ ਪੰਜ ਇਸ਼ਾਰੀਆ ਸਤੱਤਰ ਫੀਸਦੀ, ਆਜ਼ਾਦ ਸਿਫਰ ਇਸ਼ਾਰੀਆ ਉਣਾਨਵੇਂ ਫੀਸਦੀ। ਹੁਣ ਗੱਲ ਕਰਦੇ ਹਾਂ ਮਹਿਲਾ ਉਮੀਦਵਾਰਾਂ ਦੀ, ਤਾਂ ਜਨਰਲ ਵਰਗ ਉਮੀਦਵਾਰ ਇੱਕ ਜਿੱਤੇ ਸਿਫਰ, ਐਸਸੀ ਵਰਗ ਉਮੀਦਵਾਰ ਸਿਫਰ ਜਿੱਤੇ ਸਿਫਰ, ਐਸਟੀ ਵਰਗ ਉਮੀਦਵਾਰ ਦੋ ਜਿੱਤੇ ਸਿਫਰ, ਕੁੱਲ ਤਿੰਨ ਉਮੀਦਵਾਰ ਜਿੱਤੇ ਸਿਫਰ। ਗੱਲ ਕਰਦੇ ਹਾਂ ਸੋਲ੍ਹਵੀਂ ਲੋਕ ਸਭਾ ਸੂਬੇਵਾਰ ਮੈਂਬਰਾਂ ਦੀ ਗਿਣਤੀ ਦੀ, ਤਾਂ ਆਂਧਰਾ ਪ੍ਰਦੇਸ਼ ਵੀਹ, ਅਸਾਮ ਚੌਦਾਂ, ਛੱਤੀਸਗੜ੍ਹ ਦਸ, ਗੁਜਰਾਤ ਛੱਬੀ, ਹਿਮਾਚਲ ਚਾਰ, ਝਾਰਖੰਡ ਚੌਦਾਂ, ਕੇਰਲ ਅਠਾਰਾਂ, ਮਹਾਰਾਸ਼ਟਰ ਅੜਤਾਲੀ, ਮੇਘਾਲਿਆ ਇੱਕ, ਨਾਗਾਲੈਂਡ ਇੱਕ, ਪੰਜਾਬ ਤੇਰਾਂ, ਸਿੱਕਮ ਇੱਕ, ਤੇਲੰਗਾਨਾ ਪੰਦਰਾਂ, ਉੱਤਰ ਪ੍ਰਦੇਸ਼ ਅੱਸੀ, ਪੱਛਮੀ ਬੰਗਾਲ ਬਤਾਲੀ, ਅਰੁਣਾਚਲ ਪ੍ਰਦੇਸ਼ ਦੋ, ਬਿਹਾਰ ਅਠੱਤੀ, ਗੋਆ ਦੋ, ਹਰਿਆਣਾ ਦਸ, ਜੰਮੂ ਕਸ਼ਮੀਰ ਚਾਰ, ਕਰਨਾਟਕ ਸਤਾਈ, ਮੱਧ ਪ੍ਰਦੇਸ਼ ਸਤਾਈ, ਮਨੀਪੁਰ ਦੋ, ਮਿਜ਼ੋਰਮ ਇੱਕ, ਉੜੀਸਾ ਉੱਨੀ, ਰਾਜਸਥਾਨ ਤੇਈ, ਤਾਮਿਲਨਾਡੂ ਉਨਤਾਲੀ, ਤ੍ਰਿਪੁਰਾ ਦੋ, ਉੱਤਰਾਖੰਡ ਪੰਜ। ਇਸੇ ਤਰ੍ਹਾਂ ਲੋਕ ਸਭਾ ਦੇ ਬਾਰੇ ਦੇ ਵਿੱਚ ਹੋਰ ਵੀ ਦਿਲਚਸਪ ਅਤੇ ਰੌਚਕ ਜਾਣਕਾਰੀ ਤੁਹਾਨੂੰ ਮੁਹੱਈਆ ਕਰਵਾਉਂਦੇ ਰਵਾਂਗੇ। ਵਧੇਰੇ ਖਬਰਾਂ ਦੇ ਲਈ ਤੁਸੀਂ ਬਣੇ ਰਹੋ Ajit Web TV ਦੇ ਨਾਲ।